ਸਤਿ ਸ਼੍ਰੀ ਅਕਾਲ ਦਰਸ਼ਕੋ, ਬਹੁਜਨ ਸਮਾਜ ਪਾਰਟੀ ਦੇ ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਜਿਹੜੇ ਸਿਵਲ ਹਸਪੀਟਲ ਵਿੱਚ ਪਹੁੰਚੇ ਹੋਏ ਨੇ, ਕਿਸ ਗੱਲ ਨੂੰ ਲੈ ਕੇ ਹਸਪਤਾਲ ਦੇ ਵਿੱਚ ਪਹੁੰਚੇ ਨੇ, ਸੋ ਆਪਾਂ ਸਾਰੀ ਬਾਈ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਅੱਜ ਉਹ ਆਪਣੇ ਹਸਪਤਾਲ ਦੇ ਵਿੱਚ ਪਹੁੰਚੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਅੱਜ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੋ ਨਾ, ਕੀ ਗੱਲਬਾਤ ਹੋ ਗਈ ਆ, ਕੀ ਵਾਰਦਾਤ ਅਜਿਹੀ ਹੋਈ ਜਿਸ ਕਰਕੇ ਤੁਸੀਂ ਅੱਜ ਸਿਵਲ ਹਸਪਤਾਲ ਦੇ ਵਿੱਚ ਆਏ ਹੋ, ਕਿੱਥੋਂ ਦੀ ਘਟਨਾ ਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਅਸੀਂ ਸਰਦੂਲਗੜ੍ਹ ਦੇ ਸਿਵਲ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਮੈਂ ਕਹਿ ਸਕਦਾ ਬੜੀ ਅਣਹੋਣੀ ਹੋਈ ਹੈ। ਪਤਾ ਨਹੀਂ ਕੁਦਰਤ ਵੱਲੋਂ ਕਿਆ ਮੈਂ ਕਹੂੰਗਾ ਵੀ ਕਰੋਪੀ ਹੈ। ਮਾਤਾ ਜੀ ਆਪਣੇ ਕਮਰੇ ਦੇ ਵਿੱਚ ਪਿੰਡ ਫਤਿਹਪੁਰ, ਜ਼ਿਲ੍ਹਾ ਮਾਨਸਾ ਪਏ ਸੀ। ਪਿਛਲੀ ਦਿਨੀ ਉਹਨਾਂ ਦੇ ਉੱਪਰ ਛੱਤ ਡਿੱਗੀ, ਬਾਰਿਸ਼ਾਂ ਹੋਈਆਂ ਤੇ ਤੁਸੀਂ ਹੁਣੇ ਦੇਖ ਕੇ ਆਏ ਹੋ ਕਿ ਮਾਤਾ ਜੀ ਦੀ ਭੱਜ ਨੱਠ ਵੀ ਬਹੁਤ ਕੀਤੀ ਸਾਰੇ ਪਰਿਵਾਰ ਨੇ, ਪਿੰਡ ਦੇ ਮੌਜਿਸ਼ ਬੰਦਿਆਂ ਨੇ, ਪਰ ਕੋਈ ਮਤਲਬ ਕਿ ਬਾਜੀ ਹੱਥ ਨਹੀਂ ਆਈ। ਮੈਂ ਕਹਿ ਸਕਦਾ ਕਿ ਮਾਤਾ ਜੀ ਦੀ ਮੌਤ ਹੋਈ, ਲੱਤਾਂ ਟੁੱਟੀਆਂ, ਪੱਟ ਵੀ ਟੁੱਟਿਆ ਤੇ ਪਸਲੀਆਂ ਬੈਠ ਗਈਆਂ। ਬੜੀ ਦਰਦਨਾਕ ਮੌਤ ਹੋਈ ਮਾਤਾ ਜੀ ਦੀ।
ਮਹਿੰਦਰ ਕੌਰ।
ਮਾਤਾ ਮਹਿੰਦਰ ਕੌਰ ਨਾਂ, ਉਹਨਾਂ ਦਾ ਪੁੱਤਰ ਜਗਦੇਵ ਸਿੰਘ ਸਾਡੇ ਵਿੱਚ ਖੜਿਆ ਤੇ ਬੜੇ ਦੁੱਖ ਦੀ ਗੱਲ ਆ। ਇਸ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਬਾਣੀ ਲਿਖਣ ਦੀ ਲੋੜ ਕਿਉਂ ਪਈ ਚੈਨਲ ਪਹੁੰਚਿਆ। ਤੇ ਅਸੀਂ ਬਹੁਜਨ ਸਮਾਜ ਪਾਰਟੀ ਤਰਫੋਂ ਲੀਡਰਸ਼ਿਪ ਬਾਬੂ ਸਿੰਘ ਬੈਠ ਖੜੇ ਨੇ, ਸਾਡੇ ਬਾਮ ਸਿੰਘ ਦੇ ਨਛੱਤਰ ਸਿੰਘ ਜੀ ਖੜੇ ਨੇ। ਅਸੀਂ ਦੁੱਖ ਜ਼ਾਹਿਰ ਕਰਦੇ ਹਾਂ ਤੇ ਕੁਦਰਤ ਅੱਗੇ ਕਾਮਨਾ ਕਰਦੇ ਹਾਂ ਕਿ ਮਾਤਾ ਮਹਿੰਦਰ ਕੌਰ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ੇ। ਤੇ ਦੂਸਰੀ ਗੱਲ ਮੈਂ ਇੱਥੇ ਕਹੂੰਗਾ ਕਿ ਸਰਕਾਰ ਤੇ ਪ੍ਰਸ਼ਾਸਨ ਤੁਰੰਤ ਧਿਆਨ ਦੇਵੇ, ਕਿਉਂਕਿ ਲਗਾਤਾਰ ਬਾਰਿਸ਼ਾਂ ਦੇ ਕਾਰਨ ਕਾਫੀ ਪਿੰਡਾਂ ਦੇ, ਮੈਂ ਕਹਿ ਸਕਦਾ, ਜਿਹੜੇ ਸਬ ਡਿਵੀਜ਼ਨਾਂ ਦੇ ਅਧਿਕਾਰੀ ਨੇ, ਕਾਫੀ ਮਕਾਨਾਂ ਦੇ ਪੈਸੇ ਰੁਕੇ ਹੋਏ ਨੇ, ਕਈਆਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ, ਉਹ ਤੁਰੰਤ ਜਾਰੀ ਕਰ ਦੇਣੀਆਂ ਚਾਹੀਦੀਆਂ। ਜਿਨ੍ਹਾਂ ਦੀ ਕਿਸਾਨਾਂ ਦੀ ਫਸਲ ਘੱਗਰ ਦੀ ਫੇਟ 'ਚ ਆ ਚੁੱਕੀ ਆ, ਤੁਰੰਤ ਮੁਆਵਜ਼ੇ ਦਿੱਤੇ ਜਾਣੇ ਚਾਹੀਦੇ ਨੇ। ਕਿਤੇ ਉਹ ਦੌਰ ਸ਼ੁਰੂ ਨਾ ਹੋ ਜੇ ਕਿ ਸਾਡੇ ਪੰਜਾਬ ਦੀ ਕਿਸਾਨੀ ਤੇ ਕਿਰਤੀ ਲੋਕ ਖੁਦਕੁਸ਼ੀਆਂ ਦਾ ਰਾਹ ਚੁਣ ਲੈਣ। ਇਹ ਸਰਕਾਰ ਦਾ ਮੁੱਢਲਾ ਫਰਜ਼ ਬਣਦਾ। ਤੇ ਮੈਂ ਮਾਤਾ ਮਹਿੰਦਰ ਕੌਰ ਦੇ ਪ੍ਰਸ਼ਾਸਨ ਤੋਂ ਮੰਗ ਕਹੂੰਗਾ ਕਿ ਇੱਕ ਪਰਿਵਾਰ ਨੂੰ ਮੁਆਵਜ਼ਾ ਤਾਂ ਮਿਲਣਾ ਹੀ ਚਾਹੀਦਾ, ਬਹੁਤ ਵੱਡਾ ਨੁਕਸਾਨ ਹੋਇਆ ਪਰਿਵਾਰ ਦਾ, ਤੇ ਨਾਲ ਨਾਲ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਨਿਯੁਕਤ ਕੀਤਾ ਜਾਵੇ, ਉਹਨਾਂ ਦੀ ਯੋਗਤਾ ਦੇ ਅਨੁਸਾਰ ਕੀਤਾ ਜਾਵੇ, ਕਿਉਂਕਿ ਬੜਾ ਵੱਡਾ ਹਾਦਸਾ ਹੋਇਆ। ਤੇ ਮੈਂ ਫਿਰ ਇੱਕ ਵਾਰੀ ਇਹ ਕਹੂੰਗਾ ਕਿ ਇਕੱਲੇ ਫਤਿਹਪੁਰ ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਕਾਫੀ ਗਰੀਬਾਂ ਦੇ ਘਰਾਂ ਦੀ ਇਹ ਗੱਲ ਆ। ਫਸਲ ਕਿਸਾਨਾਂ ਦੇ ਪਾਣੀ ਡੋਬ ਰਿਹਾ, ਬਾਰਿਸ਼ਾਂ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਤੇ ਲਗਾਤਾਰ ਮੀਂਹਾਂ ਨਾਲ ਛੱਤਾਂ ਲਗਾਤਾਰ ਡਿੱਗ ਰਹੀਆਂ, ਉਹ ਛੱਤਾਂ ਵੱਲ ਹੁਣੇ ਪ੍ਰਸ਼ਾਸਨ, ਸਰਕਾਰ ਧਿਆਨ ਦੇ ਕੇ ਜਿਹੜੇ ਪਰਿਵਾਰਾਂ ਦੀਆਂ ਕਿਸ਼ਤਾਂ ਰੁਕੀਆਂ, ਕਿਉਂਕਿ ਹਜੇ ਜਿਵੇਂ ਜਿਵੇਂ ਧੁੱਪਾਂ ਲੱਗਣਗੀਆਂ ਮਕਾਨ ਹੋਰ ਵੀ ਫਟਣ ਦਾ ਜ਼ਿਆਦਾ ਖਤਰਾ ਨਜ਼ਰ ਆਉਂਦਾ। ਤੇ ਅਸੀਂ ਇਸ ਦੁੱਖ ਦੇ ਵਿੱਚ ਸ਼ਰੀਕ ਹੋਏ ਹਾਂ। ਬਾਣੀ ਲਿਖਣ ਦੀ ਲੋੜ ਕਿਉਂ ਪਈ ਚੈਨਲ ਵੱਲੋਂ ਪਰਿਵਾਰ ਨੂੰ ਆਰਥਿਕ ਸਹਿਯੋਗ ਅਸੀਂ ਦੇ ਰਹੇ ਹਾਂ ਤੇ ਹੋਰ ਵੀ ਜਗਦੇਵ ਸਿੰਘ ਨੂੰ, ਪਿੰਡ ਦੇ ਸਾਰੇ ਮੋਹਤਬਰ ਬੰਦਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹੋਰ ਵੀ ਅੱਗੇ ਵੀ ਜਿਵੇਂ ਕੋਈ ਲੋੜ ਹੋਈ, ਤੁਹਾਡੇ ਹਰ ਦੁੱਖ ਦੇ ਵਿੱਚ ਅਸੀਂ ਖੜਾਂਗੇ, ਕਿਉਂਕਿ ਉਹ ਮਾਤਾ ਦਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਫਿਰ ਵੀ ਪਰਿਵਾਰ ਦੇ ਅਸੀਂ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ ਤੇ ਅਫਸੋਸ ਪ੍ਰਗਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।